ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ, ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ ਆਪਣਾ।
ਠੀਕ ਹੈ ਬਾਈ, ਜ਼ਿਲ੍ਹਾ?
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਤਹਿਸੀਲ ਬਾਈ?
ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਭਦੌੜ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ
ਤਿਹੱਤਰ ਚਾਰ ਤਿਹੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਬਾਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਸਾਹਿਬ, ਦੂਜਾ ਸੂਆ ਸੂਈ ਹੈ ਜੀ ਇਹ।
ਓਕੇ।
ਸੂਈ ਨੂੰ ਉਹਨੂੰ ਤਿੰਨ ਘੰਟੇ ਹੋ ਗਏ ਜੀ, ਢਾਈ ਤਿੰਨ ਘੰਟੇ।
ਓਕੇ।
ਜੇਰ ਪ੍ਰੋਪਰ ਪੈ ਗਈ ਜੀ ਇਹਦੀ।
ਜੇਰ ਆ ਪਈ ਆ ਬੱਠਲ ਚ। ਤੇ ਬੱਚਾ ਕੀ ਦੇਤਾ?
ਹਾਂਜੀ, ਬੱਚਾ ਦੇਗੀ ਜੀ ਇਹ।
ਬੱਚਾ ਦੇਤਾ, ਠੀਕ ਆ।
ਹਾਂਜੀ, ਤੇ ਬੋਲਾ ਇਹਨੇ ਮੰਨ ਕੇ ਚਲੋ ਸਾਢੇ ਕੁ ਤਿੰਨ ਕਿਲੋ ਚੋਇਆ ਸਣੇ ਬੱਚਾ ਜੀ।
ਕਿੰਨਾ ਕੁ ਬੋਲਾ ਬਾਈ ਨੇ ਕੱਢਿਆ ਵੱਡਾ?
ਉਸ ਉਹਨੂੰ ਚੰਗਾਤਾ ਹੀ, ਰੱਜਿਆ ਬੈਠਾ ਉਹ ਦੇਖ ਲਓ।
ਓਕੇ ਬਾਈ। ਹੂੰ
ਤੇ ਠੰਡੀ ਸੀਲ, ਥਣ ਲੇਵੇ ਮੈਨੂੰ ਸਫਾਈ ਦਿਖਾ ਦਿਓ ਕਿੰਨੀ ਜ਼ਿਆਦਾ।
ਲੈ ਕਿਆ ਬਾਤ, ਸਫਾਈ ਬੜੀ ਆ ਨਾ ਲੇਵੇ ਦੀ।
ਹਾਂਜੀ, ਦੁੱਧ ਜੀ ਬਾਈ ਤੇਈ ਕਿਲੋ ਦੀ ਉਮੀਦ ਹੈ ਇਹਦੇ ਕੋਲ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ? ਓਕੇ ਬਾਈ।
ਹਾਂਜੀ, ਪਹਿਲੇ ਸੂਏ ਦਾ ਵੀਹ ਕਿਲੋ ਦਾ ਰਿਕਾਰਡ ਹੈ ਜੀ ਇਹਦਾ ਮਾਲਕਾਂ ਦੇ ਦੱਸਣ ਦੇ ਮੁਤਾਬਕ।
ਨਾੜਾਂ ਨੂੜਾਂ ਫੁੱਲ ਹਨਾ।
ਬਾਲੀਆਂ ਚੰਗੀਆਂ ਤੇ ਠੰਡੀ ਸੀਲ ਤੇ ਬਰੀਕੀ ਦੇਖੋ ਕਿੰਨੀ ਹੈ ਲੇਵੇ ਤੇ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਲਓ ਜੀ, ਮੂੰਹ ਦੀ ਲੇਵਾ ਦਿਖਾ ਦਿਓ ਜੀ।
ਮੂਹਰੋਂ ਦਿਖਾਣੇ ਥਣ ਲੇਵਾ ਇੱਕ ਨੰਬਰ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂਜੀ,
ਚਵਾਈ ਚੁਈ ਕਿਵੇਂ ਆ ਬਾਈ?
ਬਹੁਤ ਸੋਹਣੀ ਚਵਾਈ ਡਾਕਟਰ ਸਾਹਿਬ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਦੇ।
ਹਾਂਜੀ,
ਫੁੱਲ ਕੱਦ, ਫੁੱਲ ਬਰੀਡ, ਫਰੰਟ ਫਰੰਟ ਬੜਾ ਚੰਗਾ।
ਠੰਡੀ ਸੀਲ ਹੈ ਜੀ। ਟੀਕਾ ਤਾਂ ਉਹਨਾਂ ਨੇ ਬਹੁਤ ਚੰਗਾ ਭਰਾਇਆ ਡਾਕਟਰ ਸਾਹਿਬ। ਤਾਂ ਬੱਚਾ ਦੇਗੀ ਆਪੇ ਪੈਪਰ ਦੀ ਹੈ ਜੀ।
ਠੀਕ ਆ ਬਾਈ। ਓਕੇ ਬਾਈ, ਚੰਗੇ ਸੀਮਨ ਦੀ ਆ ਤੇ ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ ਸੀਗੀ।
ਹਾਂਜੀ, ਆ ਜਾ ਪੁੱਤ, ਜੇ ਜੇ ਮਰਜ਼ੀ ਬੱਚੇ ਲੈ ਸਕਦਾ ਬੰਦਾ ਇਹ ਤੋਂ। ਹਾਂਜੀ
ਹੂੰ ਬਿਊਟੀ ਚੈੱਕ ਕਰ ਹਨਾ, ਬਿਊਟੀ ਕਮਾਲ ਦੀ ਆ, ਫੇਸ ਫੂਸ ਬੜਾ ਚੰਗਾ ਹਨਾ।
ਹਾਂਜੀ, ਬਾਹਲੀ ਚੰਗੀ ਹੈ ਜੀ।
ਹਾਂ, ਬੋਦੀ ਬਾਦੀ ਚੰਗੀ ਆ, ਸਨੱਖ ਪਾਉਣਾ ਬੈਡ ਦੇ ਵਿੱਚ ਫੁੱਲ ਆ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ ਕਹਿੰਦੀ ਬਾਈ।
ਨਾ ਨਾ ਜੀ, ਫੁੱਲ ਪਲੀ ਜੁੜੀ ਇਹ ਤਾਂ ਮਾੜਾ ਜਾਪਾ ਮੰਨਾ ਜੀ, ਤਿੰਨ ਘੰਟੇ ਸੂਈ ਨੂੰ, ਇਹ ਤਾਂ ਥੋੜੀ ਜਾਪੇ ਜਾ।
ਹੂੰ ਸਹੀ ਆ ਬਾਈ। ਹੂੰ ਕਿਆ ਬਾਤ ਆ, ਤੋਰਾ ਇੱਕ ਨੰਬਰ, ਕੱਦ, ਬਰੀਡ, ਪ੍ਰਿੰਟ, ਥਣ ਲੇਵਾ ਇੱਕ ਨੰਬਰ ਆ ਬਾਈ।
ਤੇ ਤੋਰਾ ਤਾਰਾ ਦਿਖਾ ਦਿਓ ਜੀ ਚੰਗੀ ਤਰ੍ਹਾਂ। ਨਾ ਪੁੱਤਰ ਬਈ,
ਸੂਈ ਸਵਾਈ ਆ ਬਾਈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ। ਕਿਆ ਬਾਤ ਆ।
ਠੰਡੀ ਬਹੁਤ ਆ ਡਾਕਟਰ ਸਾਹਿਬ, ਆਏ ਨਹੀਂ ਕੋਈ ਗੱਲ ਜੀ, ਲੱਤ ਲੁੱਤ ਮਾਰ ਜੂ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਮੰਨ ਕੇ ਚਲੋ ਐਸਟੀਮੇਟ ਨਹੀਂ ਜੀ, ਮੰਨ ਕੇ ਚੱਲੋ ਜੀ ਆਪਾਂ ਨੂੰ ਇਹ ਤੋਂ ਉਮੀਦ ਹੈ ਜੀ ਬਾਈ ਤੀਹ ਕਿਲੋ ਦੀ।
ਹੂੰ ਓਕੇ,
ਹਾਂਜੀ, ਐਸਟੀਮੇਟ ਨਹੀਂ ਕਹਿ ਸਕਦੇ ਨਾ ਆਪਾਂ ਨੂੰ ਵੀ ਆਪਾਂ ਨੂੰ ਐਸਟੀਮੇਟ ਕਹਿ ਦਾਂਗੇ।
ਸਹੀ ਆ।
ਪਹਿਲੇ ਸੂਏ ਦਾ ਮਾਲਕਾਂ ਨੇ ਵੀਹ ਕਿਲੋ ਦਾ ਰਿਕਾਰਡ ਦੱਸਿਆ ਜੀ, ਯਾਰ ਕਿਆ ਤਾਂ ਪਲੱਸ ਚੱਲੂਗੀ ਵੀਹ ਤੋਂ।
ਹੂੰ ਠੀਕ।
ਹਾਂਜੀ, ਥਣ ਲੇਵਾ ਦਿਖਾ ਦਿਓ ਕਿੰਨੀ ਚੰਗੀ ਹੈ ਜੀ।
ਹੂੰ ਇੱਕ ਨੰਬਰ ਲੇਵਾ ਬਾਈ, ਬਿਊਟੀ ਇੱਕ ਨੰਬਰ ਆ।
ਲਓ ਜੀ, ਫੇਸ ਫੇਸ ਕੁਆਲਿਟੀ ਦਿਖਾ ਦਿਓ ਕਿੰਨੀ ਚੰਗੀ।
ਖੜਨੀ ਖੁੜਨੀ ਚੈੱਕ ਕਰੋ ਬੈਠ ਦੀ ਕਿ ਨਹੀਂ ਬਾਈ?
ਹਾਂਜੀ
ਹੂੰ ਕੀ ਮੁੱਲ ਆ ਫਿਰ ਜਾਇਜ਼?
ਡਾਕਟਰ ਸਾਹਿਬ, ਸਾਢੇ ਪਝੱਤਰ ਹਜ਼ਾਰ ਦੀ ਵੱਛੀ ਦੇਵਾਂਗੇ। ਮੁੱਲ ਕਰਾਉਣ ਨੂੰ ਭਾਵੇਂ ਕੋਈ ਪਚਾਸੀ ਕਰਾ ਲੇ, ਕੋਈ ਨੱਬੇ ਕਰਾ ਲੇ, ਕੋਈ ਅੱਸੀ ਕਰਾ ਲੇ।
ਠੀਕ ਆ ਬਾਈ, ਜਮਾ ਠੀਕ ਆ,
ਹਾਂਜੀ, ਜਿਹੜਾ ਦੇਣ ਲੈਣ ਵਾਲਾ ਹੀ ਮੁੱਲ ਹੋਊਗਾ ਜੀ। ਤੇ ਮੇਰਾ ਵੀਰ ਕੋਈ ਭਕਾਈ ਵਾਲਾ ਤੇ ਸਵਾਦ ਵਾਲਾ ਮੈਨੂੰ ਫੋਨ ਨਾ ਲਾਵੇ।
ਠੀਕ ਆ ਬਾਈ।
ਹਾਂਜੀ,
ਹੂੰ ਜਮਾ ਜਾਇਜ਼ ਮੁੱਲ।
ਤੇ ਮੇਰਾ ਵੀਰ ਬਣ ਕੇ ਇੱਕ ਇੰਨਾ ਕੁ ਦੇਖ ਲਿਆ ਕਰਨ ਮੇਰੇ ਭੈਣ ਭਰਾ ਜੀ ਨੇ ਵੀ ਵੀਡੀਓ ਦੇਖਣੀ ਆ, ਪੂਰੀ ਵੀਡੀਓ ਦੇਖ ਕੇ ਫੋਨ ਲਾਉਣ ਜੀ।
ਹੂੰ ਠੀਕ ਆ ਬਾਈ।
ਹਾਂਜੀ, ਹਾਂ
ਹੂੰ ਤੋਰਾ, ਬਰੀਡ, ਪ੍ਰਿੰਟ ਫਰੰਟ ਪੂਰਾ ਚੰਗਾ, ਥਣ ਲੇਵਾ ਵੀ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ, ਸੂਈ ਸਵਾਈ ਆ।
ਆਇਆ ਪੁੱਤ ਆਇਆ। ਹਾਂਜੀ,
ਬੱਚਾ ਤਾਂ ਹਜੇ ਚੱਜ ਨਾਲ ਉੱਠਣ ਵੀ ਨਹੀਂ ਲੱਗਿਆ ਹਨਾ।
ਨਾ ਨਹੀਂ, ਉੱਠਣ ਨਹੀਂ ਲੱਗਾ ਜੀ ਹਜੇ। ਉਹ ਤਾਂ ਦੁੱਧ ਦੁੱਧ ਤਾਂ ਚੁੰਗਿਆ ਵਾ ਜੀ ਇਹਦਾ, ਫੁੱਲ ਚੁੰਗਿਆ ਵਾ ਜੀ ਦੁੱਧ ਦੁੱਧ।
ਹੂੰ, ਠੀਕ ਆ ਬਾਈ, ਠੀਕ ਆ ਬਾਈ। ਹੂੰ, ਫੇਸ ਦੀ ਬਿਊਟੀ ਕਮਾਲ ਬਈ, ਥਣ ਇੱਕ ਨੰਬਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕਿਆ ਬਾਤ, ਥਣ ਬੜਾ ਚੰਗਾ ਹਨਾ ਬਾਈ।
ਹਾਂਜੀ, ਬਾਹਲਾ ਚੰਗਾ ਜੀ ਡਾਕਟਰ ਸਾਹਿਬ, ਆਏ ਨਹੀਂ ਕੋਈ ਗੱਲ।
ਹੂੰ, ਸਹੀ ਗੱਲ ਆ।
ਇਹ ਤਾਂ ਮਾੜਾ ਤੁਹਾਨੂੰ ਮੈਂ ਧਾਰਾਂ ਦਿਖਾਉਣਾ ਵੱਛੀ ਦੇ ਨਾ, ਤੇ ਫੇਰ ਦੇਖੋ ਤੇ ਫਿਟਿੰਗ ਵਾਲਾ ਲੇਵਾ ਜੀ ਜਮਾ।
ਹੂੰ, ਧਾਰਾਂ ਦੇਖੋ ਬਈ। ਠੀਕ ਆ।
ਹਾਂ ਹਾਂਜੀ, ਜਮਾ ਆਏ ਆ ਜੀ ਫਿਟਿੰਗ ਵਾਲਾ ਲੇਵਾ ਤੇ ਖੱਟਾ ਬਾਹਲਾ ਜੀ ਹਜੇ।
ਹੂੰ, ਬਹੁਤ ਸੋਹਣਾ ਆਰਡਰ ਹਨਾ। ਬਾਕੀ ਮੁੱਲ ਵੀ ਯਾਰ ਜਾਇਜ਼ ਆ ਹਨਾ। ਠੀਕ ਆ।
ਹਾਂ, ਇੱਕ ਤਾਂ ਬੰਦਾ ਉਹੀ ਕਹੀ ਜਾਂਦਾ ਹੁੰਦਾ ਨਾ ਵੀ ਆਏ ਆ ਜਮਾ ਜਮਾ ਖੱਟਾ ਬੌਲਾ ਹੋ ਜੀ ਆ ਥੱਲੇ, ਹੁਣ ਤੁਸੀਂ ਚੈੱਕ ਕਰ ਲਿਓ।
ਹੂੰ, ਓਕੇ।
ਹਾਂਜੀ, ਨਾਲੇ ਧਾਰਾਂ ਚੈੱਕ ਹੋ ਜਾਣਗੀਆਂ। ਲੈ ਪੁੱਤ,
ਹੂੰ,
ਲਓ ਜੀ ਡਾਕਟਰ ਸਾਹਿਬ, ਮੂਹਰਲੇ ਥਣਾਂ ਦੀਆਂ ਦਿਖਾ ਦਿਓ ਜੀ ਧਾਰਾਂ।
ਚਵਾਈ ਬੜੀ ਚੰਗੀ ਆ ਹਨਾ, ਜਮਾ ਬਹੁਤ ਆ ਬਈ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਬਾਹਲੀ ਚੰਗੀ ਚੋਈ ਡਾਕਟਰ ਸਾਹਿਬ। ਲਓ ਜੀ, ਖੱਟਾ ਬੌਲਾ ਜੀ ਜਮਾ। ਲਓ ਜੀ,
ਕਿਆ ਬਾਤ, ਇੱਕ ਨੰਬਰ ਚਵਾਈ ਆ ਕਿ ਨਹੀਂ, ਬਾਹਲਾ ਚੰਗਾ ਚੋਣ ਕਰਮ ਵਾਲੀ।
ਲਓ ਜੀ, ਲਓ ਜੀ। ਮੈਂ ਕਿਹਾ ਜੀ ਬਾਹਲਾ ਚੰਗਾ ਝੋਨਾ ਜੀ, ਮਗਰਲੇ ਥਣਾਂ ਦਾ ਦਿਖਾ ਦਿਓ।
ਹੂੰ, ਸਹੀ ਗੱਲ ਆ।
ਲਓ ਜੀ,
ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਚੋਣ ਚਵਾ ਦਾ ਬਈ ਕਰਮ ਵਾਲੀ ਦਾ ਇੱਕ ਨੰਬਰ।
ਭੂਰ ਛਿੱਟੇ ਦੀ ਤੇ ਮੂੰਹੋਂ ਜੀ ਇਹ ਬੱਚੀ ਹੈ ਛੇ ਦੰਦ, ਦੂਜਾ ਸੂਆ, ਛੇ ਦੰਦ ਬੱਚੀ ਹੈ ਜੀ ਮੂੰਹੋਂ।
ਠੀਕ ਆ।
ਆਪਦਾ ਕੋਈ ਵੀ ਭੈਣ ਭਰਾ ਲੈਂਦਾ ਆਪਣੇ ਤੋਂ, ਚਾਹੇ ਆਨਲਾਈਨ ਮੰਗਾਉਂਦਾ, ਆਪਦੀ ਚੈੱਕ ਕਰ ਲੈ ਘਰੇ ਗਈ, ਜੇ ਛੇ ਦੰਦ ਹੋਈ ਤਾਂ ਰੱਖ ਲੈਣੀ, ਆਪਣੀ ਬੱਚੀ ਆਪਾਂ ਨੂੰ ਵਾਪਸ ਕਰ ਦੇ ਜੀ, ਆ ਕਿਰਾਇਆ ਆਪਣਾ ਹੋਊਗਾ।
ਹੂੰ ਹੂੰ, ਓਕੇ, ਠੀਕ ਆ ਬਾਈ।
ਹਾਂਜੀ, ਲਓ ਜੀ, ਹੁਣ ਨੇੜੇ ਕਰਕੇ ਥਣ ਦਿਖਾ ਦਿਓ ਅਸਮ ਕੇ ਕਿੱਡਾ ਚੰਗਾ ਕੱਢ ਗਈ ਬੱਚੀ।
ਹੂੰ, ਲੈ ਬਈ ਥਣ ਦਵਾਰੇ ਚੈੱਕ ਕਰਵਾਨੇ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਥਣ ਪਿਆ, ਤੇ ਬਾਕੀ ਮੁੱਲ ਵੀ ਜਾਇਜ਼ ਆ, ਬੈੜ ਚੰਗੀ ਆ ਫੁੱਲ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਜੀ?
ਡਾਕਟਰ ਸਾਹਿਬ, ਦੂ ਪਹਿਲਾ ਸੂਆ ਸੂੰਦੀ ਹੈ ਜੀ ਇਹ, ਮੂੰਹੋਂ ਦੋ ਦੰਦ ਹੈ ਜੀ।
ਓਕੇ, ਠੀਕ ਹੈ ਜੀ।
ਹਾਂਜੀ, ਦਿਨ ਜੀ ਪੰਜ ਤੋਂ ਸੱਤ ਲਊਗੀ।
ਤੇ ਦਿਨ ਕਿੰਨੇ ਲਓ? ਠੀਕ ਹੈ ਜੀ।
ਤੇ ਬੱਚੀ ਦੇ ਥੱਲੇ ਢਿੱਲ ਢੁੱਲ ਦਿਖਾਓ ਜੀ ਕਿੰਨੀ ਜ਼ਿਆਦਾ ਪਈ।
ਕਿਆ ਬਾਤ ਆ, ਲੇਵਾ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਹਾਲੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਲਓ ਚੱਲ ਦਿਖਾ, ਹਟ। ਹਾਂਜੀ, ਕੱਚੀ ਕੱਚੀ ਹੈ ਜੀ।
ਮੂਹਰੋਂ ਲੇਵਾ ਚੈੱਕ ਕਰ ਲਓ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਤੇ ਫੇਸ ਦੀ ਬਿਊਟੀ ਕਮਾਲ ਆ।
ਹਾਂਜੀ, ਤੇ ਕੋਈ ਵੀ ਭੈਣ ਭਰਾ ਛੋਟੀ ਨਾ ਮੰਨ ਕੇ ਆਵੇ ਜੀ, ਆਹ ਦੇਖ ਲਓ ਮੇਰੇ ਬਰੋਬਰ ਖੜੀ ਹੈ ਜੀ, ਤੇ ਮੇਰਾ ਘੱਟੋ ਘੱਟ ਨਾਮ ਵਾਲਾ ਜੀ ਪੰਜ ਤੇ ਨੌ ਕੱਦ ਆ ਜੀ।
ਹੂੰ, ਸਹੀ ਆ। ਲੈ ਬਾਈ ਬਰਾਬਰ ਖੜਾ। ਠੀਕ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ ਬਰਾਬਰ ਖੜਾ, ਕੱਦ ਚੰਗਾ, ਛੋਟੀ ਨਹੀਂ ਹੈਗੀ, ਫੁੱਲ ਕੱਦ ਆ ਬਾਈ।
ਹਾਂਜੀ, ਹਾਂ, ਕੱਦ ਦਾ ਅੰਦਾਜ਼ਾ ਲਾ ਕੇ ਆਪਦਾ ਆ ਜੇ ਕੋਈ ਵੀ ਭੈਣ ਭਰਾ। ਹਾਂਜੀ, ਛੋਟੀ ਕੋਈ ਨਾ ਮੰਨ ਕੇ, ਕੋਈ ਵੀ ਬੈੜ ਛੋਟੀ ਨਹੀਂ ਜੀ, ਜਿਹੇ ਜਿਹੀਆਂ ਬੈੜਾਂ ਜੀ ਹੁੰਦੀਆਂ ਉਹੋ ਜਿਹੀਆਂ ਹੈਗੀਆਂ ਜੀ।
ਹੂੰ, ਸਹੀ ਆ। ਹੂੰ, ਖੋਲ ਦੇ ਬਾਈ, ਤੋਰ ਦੇ।
ਮੂੰਹੋਂ ਦੋ ਦੰਦ ਆ ਜੀ ਇਹ।
ਹਾਂ, ਮੂੰਹੋਂ ਦੋ ਦੰਦ ਬਾਈ, ਤੇ ਆਰਡਰ ਦੀ ਫਿਟਿੰਗ ਆ ਜਿਹੜੀ ਕਮਾਲ ਆ, ਬਿਊਟੀ ਚੈੱਕ ਕਰ ਲਓ, ਬਿਊਟੀ ਇੱਕ ਨੰਬਰ ਆ, ਡਾਇਮੰਡ ਪੀਸ ਆ ਕਿ ਨਹੀਂ ਬਾਈ?
ਹਾਂਜੀ,
ਹੂੰ, ਉੱਤੋਂ ਪੱਧਰ ਪੱਧਰ ਚੰਗੀ ਆ, ਪਲੀ ਵੀ ਆ, ਕੋਈ ਲਿੱਸੀ ਨਹੀਂ ਲਾਵੀਂ ਨਹੀਂ।
ਪਲੀ ਜੁਲੀ ਬਹੁਤ ਆ ਜੀ। ਹੈ ਤਾਂ ਭਲ ਪਾਉਣ ਲੱਗੀ ਹੈ ਜੀ ਬੱਚੀ, ਹੈ ਤਾਂ ਭਾਲੀ ਪਾਉਣ ਲੱਗੀ ਹੈ ਜੀ।
ਸਹੀ ਆ ਬਾਈ। ਹੂੰ ਹੂੰ, ਤੋਰਾ ਚੈੱਕ ਕਰੋ ਕਰਮਾਂ ਦਾ ਇੱਕ ਨੰਬਰ ਆ ਬਾਈ, ਕਿਆ ਬਾਤ ਆ।
ਨਾ ਪੁੱਤ ਹੌਲੀ,
ਬਾਕੀ ਠੰਡੀ ਠੁੰਡੀ ਫੁੱਲ ਆ ਯਾਰ ਹਨਾ, ਸੁਭਾਅ ਬੜਾ ਠੰਡਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਠੰਡੀ ਫੁੱਲ ਆ ਜੀ, ਉਹੋ ਜੀ ਕੋਈ ਗੱਲ ਨਹੀਂ। ਹਾਂਜੀ, ਆ ਜਾ ਪੁੱਤ, ਆ ਜਾ, ਆ ਜਾ।
ਪੂਰੀ ਪਲੀ ਵੀ ਹੈ ਕਿ ਨਹੀਂ, ਕੱਦ ਦੇਖੋ ਲੈ।
ਫੁੱਲ ਪਲੀ ਵੀ ਆ ਜੀ, ਐ ਨਹੀਂ ਕੋਈ ਚਮਕ ਦਮਕ ਵਾਲੀ ਆ ਜੀ, ਉਹ ਨਹੀਂ ਕੋਈ ਗੱਲ ਹੋਊਗੀ।
ਹੂੰ, ਲੈ ਠੰਡੀ ਠੰਡੀ ਫੁੱਲ, ਲੇਵਾ ਕਮਾਲ ਦਾ, ਮਗਰ ਮੂਹਰਲਾ ਲੇਵਾ ਮੂਹਰੋਂ ਚੈੱਕ ਕਰ ਲਓ, ਲੇਵਾ ਇੱਕ ਨੰਬਰ ਆ ਬਾਈ।
ਫੁੱਲ ਜੀ ਫੁੱਲ। ਹਾਂਜੀ, ਕੱਲਾ ਕੱਲਾ ਥਾਣਾ ਭਾਵੇਂ ਮਸ਼ੀਨ ਤੇ ਚੋਲੇ ਕੋਈ ਜੀ, ਕੋਈ ਹੱਥੀ ਚੋਲੇ, ਉਹ ਕੰਮ ਨਹੀਂ ਹੋਊਗਾ ਵੀ ਐਵੇਂ ਚੁਲਕ ਚੁਲਕ ਹੋਈ ਜਾਊ ਕੰਮ।
ਹੂੰ ਹੂੰ, ਸਹੀ ਆ ਬਾਈ।
ਹਾਂਜੀ, ਡਾਕਟਰ ਸਾਹਿਬ ਸਾਢੇ ਛਿਹੱਤਰ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਕੀ ਮੁੱਲ ਆ ਬਾਈ ਜਾਇਜ਼? ਸਾਢੇ ਛਿਹੱਤਰ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦੇ।
ਹਾਂਜੀ, ਮੁੱਲ ਕਰਾਉਣ ਨੂੰ ਕੋਈ ਪਚਾਸੀ ਕਰਾ ਲੇ, ਨੱਬੇ ਕਰਾ ਲੇ, ਮੈਂ ਤੁਹਾਨੂੰ ਫੇਰ ਕਹਿੰਦਾ ਭਕਾਈ ਵਾਲਾ ਆਪਾਂ ਨੂੰ ਫੋਨ ਨਾ ਲਾਵੇ,
ਠੀਕ ਆ।
ਹੂੰ।
ਐਵੇਂ ਕੋਈ ਪੈਂਹਠ ਲੈ ਲਾ, ਕੋਈ ਅਠਾਹਠ ਲੈ ਲਾ, ਉਹੋ ਜਿਹਾ ਕੰਮ ਹੋਣਾ ਨਹੀਂ ਜੀ। ਇਹ ਚੋਂ ਮਾਨਤਾ ਨਹੀਂ ਹੋਣਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਵੈੜ ਚੰਗੀ ਆ।
ਹਾਂਜੀ, ਐਡੀ ਬੱਚੀ ਐਸ ਭਾਅ 'ਚ ਕੋਈ ਦੇ ਦੇ, ਦੰਦਾਂ 'ਚ ਬੱਚੀ ਦੇ ਦੇ ਤਾਂ ਆਪਾਂ ਬੈਠੇ ਆ।
ਹੂੰ।
ਨਾ ਪਤਾ ਇਹੋ ਜਿਹੇ ਥਾਂ ਥਾਂ ਲੇਵੇ ਵਾਲੀ ਤੇ ਤੋਰੇ ਵਾਲੀ ਬੱਚੀ ਦੇ ਦੇ, ਆਪਾਂ ਬੈਠੇ ਆ।
ਤੋਰਾ ਚੈੱਕ ਕਰੋ, ਲੇਵਾ ਚੈੱਕ ਕਰੋ। ਹੂੰ, ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਆ।
ਹਾਂਜੀ, ਨਾ ਪਤਾ
ਕਿਤੋਂ ਮਰਜੀ ਕੋਈ ਭਰਾ ਰੇਟ ਦਾ ਪਤਾ ਕਰ ਲੇ ਕਿ ਨਹੀਂ ਬਾਈ।
ਕਿਤੋਂ ਜੀ ਪੰਜ ਦਸ ਪਿੰਡਾਂ 'ਚੋਂ ਪਤਾ ਕਰਕੇ ਆ ਜੇ, ਜੇ ਆਹ ਰੇਟ ਆਪਣੇ ਵਾਲਾ ਮਿਲ ਜੇ ਜੀ, ਆਪਾਂ ਬੈਠੇ ਆ।
ਹੂੰ, ਲੱਖ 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 ਰੁਪਈਆ ਨਾਰਮਲੀ ਮੰਗੀ ਜਾਂਦੇ ਆ।
ਲੱਖ ਰੁਪਈਆ ਜੀ, ਦੋ ਦੰਦ ਬੱਚੀ ਕੋਈ ਵੀ ਨਹੀਂ ਦਿੰਦਾ ਜੀ ਐਡੀ।
ਹੂੰ,
ਆਪਾਂ ਨੂੰ ਭਾਜ ਮਿਲੀ, ਆਪਾਂ ਹੀ ਭਾਜ ਦੇ ਦੇਣੀ ਆ, ਕਿਸੇ ਦਾ ਕੋਈ ਗੱਲ ਨਹੀਂ ਘੁੱਟਣਾ ਆਪਾਂ, ਉਹੋ ਜਿਹਾ ਕੰਮ ਹੀ ਨਹੀਂ ਜੀ ਆਪਣਾ।
ਸਹੀ ਗੱਲ ਆ ਬਾਈ। ਹੂੰ, ਸਹੀ।
ਆਪਾਂ ਨੂੰ ਤਾਂ ਦਿਹਾੜੀ ਦਾ ਪੱਕਾ ਮਤਲਬ ਹੈ। ਆ ਹੁਣ ਆਈਆਂ ਆਪਣੇ ਕੋਲੇ ਤੇ ਸ਼ਾਮ ਨੂੰ ਦੋ ਵਿਕੀਆਂ, ਤਿੰਨ ਵਿਕੀਆਂ ਜੀ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਨਾਲ ਵਿਕੀਆਂ ਜੀ, ਆਪਣੇ ਦਿਹਾੜੀ ਤੱਕ ਮਤਲਬ ਹੈ।
ਹੂੰ, ਸਹੀ ਆ। ਹੂੰ, ਸਹੀ ਆ ਬਾਈ।
ਹਾਂਜੀ,
ਹੂੰ, ਅੱਗੇ ਭਰਾ ਤਿੰਨ ਨੰਬਰ ਕਾਲੀ ਜਰਸੀ, ਕਿਹੜਾ ਸੂਆ ਵੀਰੇ?
ਇਹ ਕਾਲੀ ਜਰਸੀ ਆ ਗਈ ਜੀ। ਹਾਂਜੀ, ਇਹ ਵੀ ਡਾਕਟਰ ਸਾਹਿਬ ਮੂੰਹੋਂ ਦੋ ਦੰਦ ਆ ਜੀ।
ਓਕੇ, ਠੀਕ।
ਹਾਂਜੀ, ਇਹ ਵੀ ਪਲੂਣ ਵੱਛੀ ਸੂੰਦੀ ਹੈ ਜੀ।
ਦਿਨ ਕਿੰਨੇ ਲਊ?
ਦਿਨ ਜੀ ਇਹ ਲਊਗੀ ਦੋ ਤੋਂ ਚਾਰ ਦਿਨ, ਜਿਵੇਂ ਮਾਲਕਾਂ ਨੇ ਦੱਸਿਆ।
ਦੋ ਤੋਂ ਚਾਰ ਦਿਨ। ਹੂੰ
ਸੂਪੇ ਕੱਲ ਨੂੰ, ਸੂਪੇ ਸੂਪੇ ਪਰਸੋਂ ਜੀ, ਕਿਉਂ ਆਪਣੇ ਘਰ ਦੀ ਨਹੀਂ।
ਹੂੰ, ਥਣ ਥੁਣ ਬੜਾ ਚੰਗਾ ਹਨਾ, ਢਿੱਲ ਢੁੱਲ ਬੜੀ ਪਈ ਆ ਬਈ।
ਬਾਹਲੀ ਸਫਾਈ ਹੈ ਜੀ, ਕੱਲਾ ਥਣ ਨਹੀਂ, ਮੁੱਠੀ ਵਾਲੀ ਥਣ ਲੱਗਿਆ ਪੂਰਾ ਵਧੀਆ ਜਿਹਾ ਢਿੱਲ ਦਿਖਾਇਓ।
ਹੂੰ, ਸਹੀ ਗੱਲ ਹੈ। ਲੈ ਆ ਸਾਰੀਆਂ ਬਲ ਢਿੱਲਾਂ ਕੱਢੋ, ਫੇਰ ਕਰਮ ਵਾਲੀ ਨੇ ਸੋਣਾ।
ਸੂੰਦੀ ਸੂੰਦੀ ਨਾਲ ਸਾਰੀ ਬਲ ਢਿੱਲ ਕੱਢ ਜਾਣੀ ਹੈ ਜੀ ਇਹਨੇ। ਹਾਂਜੀ,
ਖੋਲ ਦੇ ਬਈ, ਤੋਰ ਦੇ। ਬਰੀਡ ਇੱਕ ਨੰਬਰ ਆ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਹੈਂਡ ਫੂੰਟ ਫੁੱਲ ਆਊਗੀ।
ਆ ਜਾ ਪੁੱਤ।
ਫੇਸ ਦੀ ਬਿਊਟੀ ਦੇਖੋ ਕਮਾਲ ਦੀ, ਗਰਮੀਆਂ ਦੇ ਤੋਹਫੇ ਆ ਕਿ ਨਹੀਂ ਇਹ?
ਹਾਂਜੀ ਹਾਂਜੀ ਹਾਂਜੀ, ਦੁੱਧ ਵਾਲੇ ਪੀਸ ਆ ਜੀ, ਉਹ ਨਹੀਂ ਕੋਈ ਗੱਲ ਹੋਊਗੀ।
ਹਾਂ, ਦੁੱਧ ਵਾਲੇ ਪੀਸ ਆ ਬਾਈ, ਜਮਾ ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ।
ਹਾਂਜੀ, ਇੱਕ ਪਾਸੇ ਭਾਲ ਵੱਛੀ ਪਾ ਚੱਲੀ ਜੀ ਇਹ ਵੀ, ਉਹ ਸਾਹਮਣੇ ਹੀ ਆਪਣੇ।
ਹੂੰ, ਸਹੀ ਹੈ।
ਕੋਈ ਵੀ ਭੈਣ ਭਰਾ ਆਪਾਂ ਨੂੰ ਆ ਕੇ ਆਏ ਨਾ ਕਹੇ ਵੀ ਆਹ ਕੀ, ਆਪਾਂ ਵੀਡੀਓ 'ਚ ਦੱਸ ਦਿੰਨੇ ਆ। ਦੇਖੋ ਹੁਣ ਆਪਾਂ ਦੱਸਦਾ ਜੀ ਵੀ ਭਾਲ ਪਾਈ ਵੀ ਆ ਜੀ ਦੇ ਇੱਕ ਪਾਸੇ।
ਹੂੰ, ਸਹੀ ਗੱਲ ਬਾਈ।
ਦੇਖੋ ਜੀ ਤੋਰਾ ਦੇਖੋ ਬੱਚੀ ਦਾ।
ਹੂੰ, ਤੋਰਾ ਕਮਾਲ ਆ।
ਹਾਂਜੀ, ਦੋ ਦੰਦ ਕਹੀ ਆ, ਦੋ ਦੰਦ ਹੀ ਹੋਊਗੀ।
ਠੀਕ ਆ ਬਾਈ।
ਹਾਂਜੀ, ਨਾ ਪੁੱਤ ਰੁਕ ਜਾ।
ਕੀ ਮੁੱਲ ਆ ਫਿਰ ਜਾਇਜ਼?
ਡਾਕਟਰ ਸਾਹਿਬ ਇਹ ਮੰਨ ਕੇ ਚੱਲੋ ਜੀ ਸਾਢੇ ਛਪੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਸਾਢੇ ਛਪੰਜਾ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ ਬਾਈ। ਤੇ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ।
ਹਾਂਜੀ,
ਫੇਸ ਦੀ ਬਿਊਟੀ ਕਮਾਲ, ਆਰਡਰ ਕਮਾਲ, ਕੱਲਾ ਕੱਲਾ ਥਣ ਪੂਰੀ ਬੱਚੀ ਦਾ ਥਣ।
ਕੋਈ ਫੋਟ ਨਹੀਂ ਜੀ, ਕੋਈ ਛਾਂਗ ਨਹੀਂ, ਕੁਛ ਨਹੀਂ ਜੀ।
ਹੂੰ ਹੂੰ, ਸਹੀ ਗੱਲ ਆ।
ਫੇਸ ਕੁਆਲਿਟੀ ਦਿਖਾ ਦਿਓ, ਸਾਰਾ ਕੁਝ ਚੈੱਕ ਕਰਾ ਦਿਓ ਜੀ ਮਗਰਲੇ ਪਾਸਿਓਂ।
ਸਫਾਈ ਬੜੀ, ਲੇਵੇ ਦੀ ਸਫਾਈ ਬਈ ਕਿ ਨਹੀਂ?
ਹਾਂਜੀ, ਬਹੁਤ ਜ਼ਿਆਦਾ ਸਫਾਈ ਹੈ ਜੀ।
ਹੂੰ, ਸਹੀ ਗੱਲ ਆ। ਕੀ ਮੁੱਲ ਦੱਸਿਆ ਸੀ?
ਇਹਦਾ ਸਾਢੇ ਛਪੰਜਾ ਹਜ਼ਾਰ ਰੁਪਇਆ ਲਾਵਾਂਗੇ ਡਾਕਟਰ ਸਾਹਿਬ।
ਸਾਢੇ ਛਪੰਜਾ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦੇ।
ਹਾਂਜੀ, ਸਵਾ ਦੋ ਸਾਲ ਦੀ ਵੱਛੀ ਹੈ ਜੀ ਇਹ।
ਹੂੰ, ਜਮਾ ਜਾਇਜ਼ ਮੁੱਲ ਆ ਬਾਈ, ਵੈੜ ਚੰਗੀ ਆ, ਪੂਰਾ ਸਫਾਈ ਚ ਲੇਵਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਬਾਈ, ਬਰੀਡ ਇੱਕ ਨੰਬਰ ਆ।
ਹਾਂਜੀ, ਇੱਕ ਨੰਬਰ ਬਰੀਡ ਆ ਜੀ, ਜਰਸੀ ਕਾਲੀ ਹੈ ਜੀ।
ਸਹੀ ਆ ਬਾਈ।
ਹਾਂਜੀ, ਆ ਜਾ ਪੁੱਤ।
ਮੰਗ ਫੁੱਲ ਦਾ ਮਿਲ ਮਿਲਦੀ ਬਹੁਤ ਘੱਟ ਆ ਹਨਾ ਕਿ ਨਹੀਂ?
ਹਾਂਜੀ, ਮਿਲਦੀ ਬਹੁਤ ਘੱਟ ਆ ਜੀ, ਜਰਸੀ ਦਾ ਬਹੁਤ ਘੱਟ ਆ, ਮੰਗ ਫੁੱਲ ਆ ਜੀ।
ਮੰਗ ਫੁੱਲ ਆ ਗਈ ਇਹਦੀ, ਮਿਲਦੀ ਬਹੁਤ ਘੱਟ ਆ। ਅੱਗੇ ਭਰਾ ਲਾਸਟ ਕਿਹੜਾ ਸੂਆ ਜੀ?
ਇਹ ਵੀ ਪਲੂਣ ਵੱਛੀ ਹੈ ਜੀ, ਇਹ ਮੂੰਹੋਂ ਚਾਰ ਦੰਦ ਹੈ।
ਮੂੰਹੋਂ ਚਾਰ ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ, ਦਿਨ ਜੀ ਇਹ ਵੀ ਦੋ ਤੋਂ ਚਾਰ ਦਿਨ ਲੈ ਜੂ ਜੀ ਹਜੇ।
ਠੀਕ ਆ। ਦਿਨ ਕਿੰਨੇ ਲਊ? ਦੋ ਤੋਂ ਚਾਰ ਦਿਨਾਂ ਦੀ ਕੱਚੀ ਆ।
ਹਾਂਜੀ,
ਠੀਕ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਦੁੱਧ ਮੰਨ ਕੇ ਚੱਲੋ ਜੀ, ਆਪਾਂ ਨੂੰ ਤਾਂ ਉਮੀਦ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਦੀ ਹੈ ਜੀ।
ਹੂੰ,
ਕੋਈ ਅਗਲਾ ਬਾਰਾਂ ਮੰਨ ਕੇ ਲੈ ਜੇ, ਭਾਵੇਂ ਅਗਲਾ ਪੰਦਰਾਂ ਮੰਨ ਕੇ ਲੈ।
ਓਕੇ ਜੀ, ਠੀਕ ਆ,
ਠੀਕ ਹੈ ਜੀ, ਪਹਿਲਣ ਪਲੂਣ ਮੱਛੀ ਸੂੰਦੀ ਹੈ, ਭਰਿਆ ਢੋਲਾ ਤੁਹਾਨੂੰ ਵੀ ਪਤਾ।
ਸਹੀ ਆ ਬਾਈ।
ਹਾਂਜੀ,
ਖੋਲ ਦੇ ਬਾਈ, ਤੋਰ ਦੇ।
ਫੇਸ ਬਿਊਟੀ ਚੰਗੀ ਆ, ਬਰੀਡ ਇਹ ਵੀ ਸੇਮ ਆ ਬਾਈ।
ਹਾਂਜੀ।
ਤੇ ਫੈਂਡ ਫੂੰਡ ਤੇ ਗਰਮੀ ਬਿਲਕੁਲ ਨਹੀਂ ਮੰਨਦੀ। ਤੇ ਬਿਊਟੀ ਚੈੱਕ ਕਰ ਲਓ ਕਰਮਾਂ ਦੀ, ਚਮਕ ਫੁੱਲ ਆ, ਪਤਲੇ ਪਿੰਡੇ ਦੀ ਆ, ਦੁੱਧ ਵਾਲਾ ਪੀਸ ਆ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਕੱਚੀ ਆ, ਸਾਰੀਆਂ ਵਰਲਡ ਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ।
ਬਰੀਕੀ ਦਿਖਾ ਦਿਓ ਜੀ ਕਿੰਨੀ ਜ਼ਿਆਦਾ। ਆ ਜਾ ਪੁੱਤ। ਹਾਂਜੀ ਹਾਂਜੀ
ਤੇ ਕੱਚੀ ਦੇ ਹਿਸਾਬ ਨਾਲ ਮੁੱਲ ਵੈਸੇ ਵੀ ਜਾਇਜ਼ ਹੀ ਹੁੰਦੇ ਆ ਮੁੱਲ ਬਾਈ ਦੇ, ਤੇ ਕੱਚੀ ਦੇ ਹਿਸਾਬ ਨਾਲ ਮੁੱਲ ਹੋਰ ਵੀ ਜਾਇਜ਼ ਹੋਊਗਾ।
ਹਾਂਜੀ।
ਲੈ ਤੋਰਾ ਚੈੱਕ, ਤੋਰਾ ਇੱਕ ਨੰਬਰ ਆ ਕਿ ਨਹੀਂ?
ਆ ਜਾ ਆ ਜਾ। ਜਮਾ ਜੀ ਜਮਾ, ਇੱਕ ਨੰਬਰ ਦੀ।
ਹੂੰ,
ਮੂੰਹੋਂ ਚਾਰ ਦੰਦ ਜਾਂ ਚਾਰ ਦੰਦੀ ਹੈ ਜੀ।
ਸਹੀ ਗੱਲ ਆ।
ਹਾਂਜੀ।
ਲੈ ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ, ਕਿਆ ਬਾਤ ਹੈ।
ਲਓ ਸਫਾਈ ਦਿਖਾ ਦੇ ਜੀ ਮਗਲੇ ਪਾਸੇ ਕਿੰਨੀ ਆ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਹਾਂਜੀ।
ਲੇਵੇ ਦੀ ਸਫਾਈ ਦੇਖੋ ਲੈ।
ਢਿੱਲਾ ਢੁੱਲਾ ਬਹੁਤ ਪੰਗਾ ਡਾਕਟਰ ਸਾਹਿਬ ਦੇ। ਲਓ ਜੀ, ਬਾਹਲਾ ਢਿੱਲ ਢਿੱਲ ਬਾਹਲੀ ਪਈ ਹੈ ਜੀ।
ਹੂੰ, ਲੇਵਾ ਬੜਾ ਕਮਾਲ ਆ ਹਨਾ, ਸਾਰੇ ਸਾਰੀਆਂ ਬਾਲ ਢਿੱਲਾਂ ਕੱਢੂ ਫਿਰ ਸੋਹਣਾ।
ਲਓ ਲਓ ਜੀ, ਇਹ ਸੋਹਣਾ ਜੀ ਨੇ।
ਥਣ ਦੇਖੋ ਲੈ, ਇੱਕ ਨੰਬਰ ਥਣ ਤੇ ਬਰੀਟ ਵਾਲੀ।
ਹਾਂਜੀ ਹਾਂਜੀ।
ਮੁੱਲ ਕੀ ਹੈ ਜਾਇਜ਼?
ਡਾਕਟਰ ਸਾਹਿਬ ਇਹ ਮੁੱਲ ਭਾਵੇਂ ਸੱਠ ਕਰਾ ਲਓ ਜੀ, ਭਾਵੇਂ ਬਾਹਠ ਕਰਾ ਲਓ, ਇਹ ਸਾਢੇ ਚੁਰੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਹੂੰ ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਸਾਢੇ ਚੁਰੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਗੋਲ ਮਟੋਲ ਬੈੜ ਆ ਜੀ, ਉਹੋ ਜਿਹਾ ਤਾਂ ਕੰਮ ਨਹੀਂਗਾ।
ਹਾਂ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਕੋਈ ਚੱਕਰ ਨਹੀਂ। ਵੈੜ ਚੰਗੀ ਆ ਵੈਸੇ, ਪਲੀ ਵੀ ਆ, ਬਰੀਟ ਵਾਲੀ ਆ, ਜਾਤ ਵਾਲੀ ਆ ਬਾਈ।
ਹਾਂਜੀ, ਜਰਸੀ ਆ ਜੀ।
ਹੂੰ, ਲੈ ਤੋਰਾ ਵੀ ਇੱਕ ਨੰਬਰ ਆ।
ਆ ਜਾ ਪੁੱਤ ਆ ਜਾ।
ਨਗ ਸੀ ਭਰਾ ਕੋਲੇ ਚਾਰ ਬਈ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਧੰਨਵਾਦ ਜੀ।